ਪੰਜਾਬ ਦਾ ਉਹ ਪਿਓ ਜਿਹੜਾ ਲਾਚਾਰ ਹੈ, ਮਜਬੂਰ ਹੈ, ਅੱਜ ਦਾਤਰਾਂ ਨਾਲ ਪਿੱਟ ਰਿਹਾ, ਅੱਜ ਕੁਰਲਾ ਰਿਹਾ, ਅੱਜ ਰੋ ਰਿਹਾ, ਕੋਸ ਰਿਹਾ ਸਮੇਂ ਦੀਆਂ ਸਰਕਾਰਾਂ ਨੂੰ। ਪਹਿਲਾਂ ਉਸ ਆਪਾਂ
ਐ ਮਾਰਨ ਚ ਤੇ ਐ ਜੜਨ ਚ ਬਹੁਤ ਫਰਕ ਆ ਜੀ। ਐ ਮਾਰਿਆ, ਐ ਘੁਮਾ ਕੇ ਕੱਢਿਆ। ਨਵੇਂ 26 27 ਜਣੇ ਜਵਾਕ, 2007 ਮਾਡਲ ਹੈ ਜਿਹਨੇ ਮਾਰਿਆ। ਫੋਟੋ ਰੱਖ ਲੈਂਦੀ ਆ ਵੀ ਇਹਨਾਂ ਨੇ ਕਰਿਆ ਵੀ ਇਹਨਾਂ ਨੇ ਕਰਿਆ। ਉਹ ਇੱਕ ਦੋ ਕਹਿੰਦੇ ਗੱਡੀ ਆ ਗਈ ਆ ਮਾਰ ਕੇ ਨਾ ਉਹਨੇ ਐ ਘੁਮਾ ਕੇ ਕੱਢਿਆ। ਮੈਨੂੰ ਇੱਕ ਚੀਜ਼ ਦੱਸ ਦਿਓ ਸਰ।
ਇਹ ਵਿਚਾਰਾ ਉਹ ਮਜਬੂਰ ਪਿਓ ਆ ਜਿਹਦਾ ਇੱਕ ਨੌਜਵਾਨ ਪੁੱਤ 26-27 ਸਾਲ ਦਾ, 6.5 ਫੁੱਟ ਦਾ ਜਵਾਨ, 40 ਕਿੱਲਿਆਂ ਦਾ ਮਾਲਕ, ਪਿੰਡ ਮੁੰਸ਼ੀ ਵਾਲਾ ਰਤੀਏ ਦੇ ਕੋਲੇ ਪਿੰਡ ਹੈ, ਇਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ। ਅੱਜ ਮੋਹਾਲੀ ਦੇ ਵਿੱਚ ਰਾਤ ਸ਼ਿਵਰਾਤਰੀ ਸੀਗੀ, ਮੰਦਿਰ 'ਚ ਮੱਥਾ ਟੇਕ ਕੇ ਆ ਰਿਹਾ ਸੀ। ਮੱਥਾ ਟੇਕਣ ਤੋਂ ਬਾਅਦ ਰਾਤ ਨੂੰ ਉੱਥੇ ਕੁਝ ਪ੍ਰਵਾਸੀ ਜਿਹੜੇ ਉਹ ਆਪਸ ਵਿੱਚ ਲੜਾਈ ਝਗੜਾ ਕਰ ਰਹੇ ਸੀ। ਇੰਨੇ ਨੂੰ ਉੱਥੇ ਇੱਕ ਪੁਲਿਸ ਆ ਜਾਂਦੀ ਹੈ, ਗੱਡੀ ਆ ਜਾਂਦੀ ਹੈ। ਉਹ ਪੁਲਿਸ ਵਾਲੇ ਮੁੰਡਿਆਂ ਕੋਲ ਖੜਦੇ ਆ, ਜਿਹੜੇ ਮੁੰਡੇ ਸੀਗੇ ਆਪਣੇ ਤਿੰਨ ਚਾਰ ਖੜੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੁੰਡੇ ਦਾ ਕਤ/ਲ ਹੋਇਆ। ਉਹਨਾਂ ਤੋਂ ਕੋਈ ਪੁੱਛਦੇ ਆ ਰਾਹ ਵਗੈਰਾ ਜਾਂ ਉਹ ਪੰਪ ਦਾ ਕੋਈ ਪੁੱਛਦੇ ਆ, ਕੋਈ ਗੱਲਬਾਤ ਕਰਦੇ ਆ ਕੇ, ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਸਾਡੇ ਬਾਰੇ ਦੱਸ ਰਹੇ ਆ ਵੀ ਉੱਥੇ ਝਗੜਾ ਹੋ ਰਿਹਾ। ਇੰਨੀ ਗੱਲ ਨੂੰ ਲੈ ਕੇ ਉਹ ਨਾਲ ਦਿਆਂ ਨੂੰ ਫੋਨ ਕਰਦੇ ਆ। 20-25 ਜਾਣੇ ਮੋਟਰਸਾਈਕਲਾਂ ਤੇ ਆਉਂਦੇ ਆ ਤੇ ਇਹਨਾਂ ਖੜਿਆਂ ਦੇ ਵਿੱਚੋਂ ਜਿਹੜਾ ਮੁੰਡਾ ਮਾਰਿਆ ਉਹਦੇ ਮਗਰੋਂ ਆ ਕੇ ਜਿਹੜੀ ਕਿਰਚ ਹੈ, ਜਿਹਦੇ ਦੰਦੇ ਹੁੰਦੇ ਆ ਕਿਰਚ ਦੇ, ਉਹ ਦੰਦੇ ਲਿਆ ਕੇ ਇਸ ਤਰ੍ਹਾਂ ਪਿੱਛੋਂ ਆ ਕੇ ਖਬੋ ਦਿੰਦੇ ਆ ਤੇ ਸਿੱਧਾ ਉਹਦੇ ਲੀਵਰ ਦੇ ਵਿੱਚ ਦੀ ਕੱਢ ਦਿੰਦੇ ਆਰ ਪਾਰ, ਤੇ ਐਸ ਲੋਟ ਫੇਰ ਦਿੰਦੇ ਆ ਤੇ ਮੌਕੇ ਤੇ ਮੁੰਡੇ ਦੀ ਉਹਦੀ ਹਸਪਤਾਲ ਜਾ ਕੇ ਮੌਤ ਹੋ ਜਾਂਦੀ ਹੈ। ਆਹੀ ਇੱਕ ਘਟਨਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕੁੰਬੜਾਂ ਦੇ ਵਿੱਚ ਵਾਪਰੀ ਸੀ, ਜਦੋਂ ਦੋ ਨੌਜਵਾਨ ਮੁੰਡੇ ਪੰਜਾਬੀ ਪ੍ਰਵਾਸੀਆਂ ਨੇ ਸਿਰ 'ਚ ਇੱਥੇ ਸਿੱਧਾ ਇੱਥੇ ਮਾਰ ਕੇ ਸਿੱਧੀ ਕਿਰਚ ਪਿੱਛੇ ਦੀ ਕੱਢਤੀ ਸੀਗੀ। ਉਹ ਵੀ ਸਿਰਫ ਇੱਕ ਕੋਈ ਮੋਟਰਸਾਈਕਲ ਪਾਰਕਿੰਗ ਨੂੰ ਲੈ ਕੇ ਝਗੜਾ ਹੋਇਆ ਸੀ। ਰੋਜ਼ ਦੀਆਂ ਘਟਨਾਵਾਂ, ਹੁਸ਼ਿਆਰਪੁਰ ਦੇ ਬੱਚੇ ਦੀ ਘਟਨਾ, ਇੱਧਰ ਪਰਸੋਂ 9 ਤਰੀਕ ਦੀ ਗੱਲ ਹੈ, 9 ਤਰੀਕ ਦੀ ਗੱਲ ਹੈ, 9 ਫਰਵਰੀ ਦੀ ਗੱਲ ਹੈ, ਬਠਿੰਡੇ ਜ਼ਿਲ੍ਹੇ ਦਾ ਪਿੰਡ ਕੋਟ ਸ਼ਮੀਰ, ਉੱਥੇ ਵੀ ਇੱਕ ਨੌਜਵਾਨ ਆਪਣੇ ਘਰ ਦੇ ਮੂਹਰੇ ਖੜਾ ਸੀਗਾ ਤੇ ਲੰਘ ਰਹੇ ਸੀਗੇ ਗਾਲੋ ਗਾਲੀ ਹੁੰਦੇ। ਉਹਨੇ ਸਿਰਫ ਇਹਨਾਂ ਨੂੰ ਇੰਨਾ ਰੋਕਿਆ ਟੋਕਿਆ ਵੀ ਯਾਰ ਸਾਡੇ ਘਰ ਬਾਰ ਨੇ, ਗਾਲਾਂ ਕੱਢਦੇ ਆ। ਇੰਨੀ ਗੱਲ ਤੋਂ ਤਿੰਨ ਜਾਣੇ ਸੀ, ਇੱਕ ਨੇ ਇੱਟ ਮਾਰੀ ਸਿਰ 'ਚ ਚੱਕ ਕੇ, ਦੂਜੇ ਨੇ ਚੱਕ ਕੇ ਕੋਲੇ ਗੰਦਾ ਨਾਲਾ ਵਗਦਾ ਸੀਗਾ, ਗੰਦੇ ਨਾਲੇ ਚੱਕ ਕੇ ਸਿੱਟਤਾ ਤੇ ਉੱਤੋਂ ਸਿਰ ਦੱਬ ਕੇ ਡਬੋ ਕੇ ਮਾਰਤਾ। ਇਹ 9 ਤਰੀਕ ਦੀ ਜ਼ਿਲ੍ਹੇ ਬਠਿੰਡੇ ਦੀ ਕੋਟ ਸ਼ਮੀਰ ਪਿੰਡ ਦੀ ਘਟਨਾ ਹੈ। ਹਰ ਰੋਜ਼ ਦੀਆਂ ਘਟਨਾਵਾਂ ਇਹ ਲਗਾਤਾਰ ਦਿਨੋਂ ਦਿਨ ਵੱਧ ਰਹੀਆਂ ਨੇ। ਰੋਜ਼ ਪੰਜਾਬ ਦੇ ਵਿੱਚ ਮਾਪਿਆਂ ਦਾ ਚੀਕ ਚਿਹਾੜਾ ਪੈ ਰਿਹਾ, ਘਟਨਾਵਾਂ ਰੋਜ਼ ਵਾਪਰ ਰਹੀਆਂ ਨੇ। ਹੁਣ ਬਹੁਤੇ ਬੰਦੇ ਇਹ ਕਹਿੰਦੇ ਆ ਕਿ ਹਰ ਗੱਲ ਨੂੰ, ਕਤਲ ਤਾਂ ਵੈਸੇ ਵੀ ਹੁੰਦੇ ਆ ਪੰਜਾਬ 'ਚ, ਵੀ ਹਰ ਗੱਲ ਨੂੰ ਤੁਸੀਂ ਫਿਰਕੇ ਨਾਲ ਜੋੜਦੇ ਹੋ। ਫਿਰਕੇ ਨਾਲ ਅਸੀਂ ਇਸ ਕਰਕੇ ਜੋੜਦੇ ਆ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਰੌਲਾ ਪਾ ਰਹੇ ਹਾਂ ਗੱਲਾਂ ਦਾ ਕਿ ਜਿਹੜੇ ਕੋਈ ਬੰਦੇ ਪ੍ਰਵਾਸੀ ਆ ਕੇ ਇੱਥੇ ਠਹਿਰਦੇ ਆ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਿਉਂ ਨਹੀਂ ਹੋ ਰਹੀ, ਉਹਨਾਂ ਦੀ ਪੜਤਾਲ ਕਿਉਂ ਨਹੀਂ ਹੋ ਰਹੀ, ਉਹ ਕਿੱਥੋਂ ਆਏ ਆ, ਕਿਹੜੇ ਸੂਬੇ ਤੋਂ ਆਏ ਆ, ਕਿਹੜਾ ਪਿੰਡ ਆ, ਕੀ ਟਿਕਾਣਾ ਪਤਾ ਹੈ। ਇੱਥੋਂ ਕਤਲ ਕਰਦੇ ਆ ਬੰਦੇ, ਮੁੜ ਕੇ ਇੱਥੇ ਆਉਂਦੇ ਨਹੀਂ। ਹਾਲੇ ਤੱਕ ਵੀ ਜਿਹੜੇ ਕੁੰਬੜਾ ਕਤਲ ਦੇ ਵਿੱਚ ਦੋ ਜਾਣੇ ਇੱਥੇ ਆਏ ਨਹੀਂ ਹੈਗੇ, ਲੱਭੇ ਨਹੀਂ ਪੁਲਿਸ ਨੂੰ ਕਿੱਥੋਂ ਦੇ ਆ, ਐਮਪੀ ਦੇ ਆ, ਯੂਪੀ ਦੇ ਆ, ਬਿਹਾਰ ਦੇ, ਕੋਈ ਪਤਾ ਨਹੀਂ। ਆਈਂ ਇਹਨਾਂ ਦੇ ਵਿੱਚੋਂ ਜਿਹੜੇ ਨੇ ਮੁੰਡੇ ਨੇ ਮਾਰਿਆ, ਉਹ 7-8 ਜਾਣੇ ਸੀਗੇ। 7ਵੀਂ 8ਵੀਂ ਚ ਪੜ੍ਹਦੇ ਜਵਾਕ ਪ੍ਰਵਾਸੀਆਂ ਨੇ, ਜਿਨ੍ਹਾਂ ਦੇ ਹੱਥਾਂ 'ਚ ਕਿਰਚਾਂ ਸੀ, ਗੰਡਾਸੀਆਂ ਸੀ, ਟਕੂਏ ਸੀ, ਜਿਹੜੇ ਨਾਲ ਆਏ ਉਹਦੇ। ਮੰਨਦੇ ਆ ਕਤਲ ਇੱਥੇ ਵੀ ਹੁੰਦੇ ਆ, ਪੰਜਾਬੀ ਪੰਜਾਬੀਆਂ ਦੇ ਕਤਲ ਕਰਦੇ ਆ, ਪਰ ਉਹਦੇ ਪਿੱਛੇ ਕੋਈ ਕਾਰਨ ਹੁੰਦੇ ਆ, ਕੋਈ ਮਸਲਾ ਹੁੰਦਾ, ਉਹ ਦੁਸ਼ਮਣੀ ਦਾ ਕੋਈ ਕਾਰਨ ਹੁੰਦਾ। ਬਿਨਾਂ ਗੱਲ ਤੋਂ ਆਪਾਂ ਇੰਨੀ ਗੱਲ ਤੋਂ ਐਡੀ ਦਰਿੰਦਗੀ ਦੇ ਨਾਲ ਮਾਰ ਦੇਣਾ ਕਿਸੇ ਇਨਸਾਨ ਨੂੰ, ਕਿਸੇ ਨੌਜਵਾਨ ਨੂੰ, ਫਰਕ ਇਸ ਗੱਲ ਦਾ ਹੈ। ਫਰਕ ਇਸ ਗੱਲ ਦਾ ਕਿ ਜਿਹੜੇ ਇੱਥੇ ਬੰਦੇ ਆ ਰਹੇ ਨੇ, ਕੀ ਇੱਥੋਂ ਦੀ ਪੁਲਿਸ, ਕੀ ਇੱਥੋਂ ਦੀ ਸਰਕਾਰ ਉਹਨਾਂ ਦੀ ਪੜਤਾਲ ਕਰ ਰਹੀ ਹੈ ਵੀ ਕਿੰਨੇ ਬੰਦੇ ਆ ਕੇ ਰਹਿ ਰਹੇ ਆ? ਇਹਨਾਂ ਨੂੰ ਕੋਈ ਗਿਣਤੀ ਨਹੀਂ, ਕੋਈ ਰਿਕਾਰਡ ਨਹੀਂ ਕਿਸੇ ਪੁਲਿਸ, ਕਿਸੇ ਸਰਕਾਰ ਕੋਲੇ ਵੀ ਇਹ ਦੂਜੇ ਸੂਬਿਆਂ ਦੇ ਵਿੱਚ ਬਲਾਤਕਾਰ ਕਰਕੇ ਆਏ ਆ, ਕੋਈ ਉੱਥੇ ਕਤਲ ਕਰਕੇ ਆਏ ਆ ਜਾਂ ਕੀ ਕਰਕੇ ਆਏ ਆ, ਕੋਈ ਲੁੱਟ ਖੋਹ ਕਰਕੇ ਆਏ ਆ, ਕੋਈ ਪਤਾ ਨਹੀਂ ਇਹਨਾਂ ਨੂੰ। ਕ੍ਰਾਈਮ ਕਰਕੇ ਇੱਥੇ ਆ ਕੇ ਲੁਕ ਜਾਂਦੇ ਆ, ਇੱਥੋਂ ਕ੍ਰਾਈਮ ਕਰਕੇ, ਕੋਈ ਕਤਲ ਕਰਕੇ, ਕੋਈ ਲੁੱਟ ਖੋਹ ਕਰਕੇ ਉੱਥੇ ਜਾ ਕੇ ਦੂਜੇ ਸੂਬੇ ਚਲੇ ਜਾਂਦੇ ਆ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਆ ਪਿੱਛੇ ਜਿਹੇ ਇੱਕ ਤਪੇ ਘਟਨਾ ਹੋਈ ਸੀਗੀ, ਨਾਲ ਦਾ ਹੀ ਬੰਦਾ ਇਹਨਾਂ ਨੇ ਝੋਨਾ ਲਾਉਣ ਵਾਲੇ ਸੀਗੇ, ਨਾਲ ਦਾ ਹੀ ਬੰਦਾ ਕੋਈ 2-4 ਹਜ਼ਾਰ ਰੁਪਏ ਪਿੱਛੇ ਰੌਲਾ ਪੈ ਗਿਆ। 25-26 ਸਾਲ ਦਾ ਉਹ ਨੌਜਵਾਨ ਸੀਗਾ, ਨਾਲ ਦਾ ਹੀ ਉਹਨਾਂ ਨੇ ਬੰਦਾ ਮਾਰ ਕੇ ਤੇ ਉੱਥੇ ਨਾਲੇ 'ਚ ਦੱਬਤਾ। ਜਦੋਂ ਵਾਪਸ ਗਏ, ਰੌਲਾ ਪਿਆ, ਉਹਨਾਂ ਦੇ ਪਰਿਵਾਰਾਂ ਨੇ ਪੁੱਛਿਆ ਵੀ ਸਾਡਾ ਮੁੰਡਾ ਨਹੀਂ ਆਇਆ।
ਪਹਿਲਾਂ ਤਾਂ ਮੁੱਕਰ ਗਏ, ਪੁਲਿਸ ਕੋਲ ਗੱਲ ਗਈ, ਪੁਲਿਸ ਨੇ ਸਖਤਾਈ ਕੀਤੀ ਤਾਂ ਮੰਨ ਗਏ ਵੀ ਤਾਂ ਮਾਰ ਕੇ ਉੱਥੇ ਤਪਾ ਮੰਡੀ ਹੈ ਇੱਕ, ਉੱਥੇ ਦੱਬੇ। ਬਿਹਾਰ ਦੀ ਪੁਲਿਸ ਇੱਥੇ ਆਈ। ਉਹਨਾਂ ਚੋਂ ਜਿਹੜੇ ਨੇ ਮਾਰਿਆ ਸੀ ਦੋ ਜਾਣੇ, ਮੇਰਾ ਗਵਾਂਢ ਪਿੰਡ ਆ ਸਿਲਵਰਾ, ਉਸ ਪਿੰਡ ਦੇ ਵਿੱਚ ਕਿਸੇ ਦੇ ਘਰੇ ਕੰਮ ਤੇ ਲੱਗੇ ਹੋਏ ਸੀ। ਇਹ ਸਾਡੇ ਲੋਕ ਨੇ, ਸਾਨੂੰ ਐਂ ਨਹੀਂ ਪਤਾ ਬੰਦੇ ਕੌਣ ਹੈ, ਕਿੱਥੋਂ ਹੈ, ਕੀ ਹੈ। ਅਸੀਂ ਘਰਾਂ 'ਚ ਬਾੜ ਲੈਂਦੇ ਆ, ਰੱਖ ਲੈਂਦੇ ਆ, ਫਿਰ ਪਤਾ ਉਦੋਂ ਲੱਗਦਾ ਜਦੋਂ ਘਟਨਾ ਵਾਪਰ ਜਾਂਦੀ ਹੈ। ਸੋ ਅਸੀਂ ਇਹ ਗੱਲ ਤੇ ਬਾਰ-ਬਾਰ ਜ਼ੋਰ ਦੇ ਰਹੇ ਹਾਂ। ਹੁਣ ਉੱਥੇ ਪੁਲਿਸ ਮੋਹਾਲੀ ਦੇ ਵਿੱਚ ਪੋਸਟਮਾਰਟਮ ਹੋਇਆ ਮੁੰਡੇ ਦਾ, ਇਸ ਗੱਲ ਤੇ ਜ਼ੋਰ ਦੇ ਰਹੀ ਆ ਕਿ ਇਹਦਾ ਸੰਸਕਾਰ ਕਰ ਦਿੱਤਾ ਜਾਵੇ। ਕੱਲ ਸਾਰਾ ਜਦੋਂ ਘਟਨਾ ਵਾਪਰੀ, ਰਾਤ ਦੀ ਘਟਨਾ ਹੈ, ਰਾਤ ਉਹ ਨੌਜਵਾਨ ਦੇ ਨਾਲ ਹੋਰ ਵੀ ਨੌਜਵਾਨ ਸੀ, ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਆਹ ਬੰਦੇ ਆ, ਪਛਾਣ ਕਰਾਤੀ, ਫੋਟੋਆਂ ਵਗੈਰਾ ਦਿਖਾਤੀਆਂ ਵੀ ਬੰਦੇ ਫੜ ਲਓ। ਪੁਲਿਸ ਪਹਿਲਾਂ ਕੋਈ ਗੱਲ ਨਹੀਂ ਜੀ, ਪਹਿਲਾਂ ਪਰਚਾ ਦੇਵਾਂਗੇ, ਫਿਰ ਕਰਾਂਗੇ, ਫਿਰ ਕਰਾਵਾਂਗੇ। ਹੁਣ ਉਹ ਟਿੱਬ ਗਏ, ਕਿੱਥੋਂ ਥਿਆਉਣਗੇ? ਇੱਥੋਂ ਤੱਕ ਹਾਲਾਤ ਮਾੜੇ ਹੋਏ ਖੜੇ ਆ। ਅੰਬ ਸਾਹਿਬ ਕਲੋਨੀ ਇੱਕ, ਇੱਕ ਹੈਗੀ ਜਗਤਪੁਰਾ। ਜਗਤਪੁਰਾ ਉਹ ਪਿੰਡ ਆ ਜਿਨ੍ਹਾਂ ਦਿਨਾਂ ਦੇ ਵਿੱਚ ਅਸੀਂ ਪਿਛਲੇ ਸਾਲ ਚ ਗਏ ਸੀਗੇ, ਜਿਹੜੇ ਪਿੰਡ ਦੇ ਵਿੱਚ ਪਿੰਡ ਦੇ ਪੰਜਾਬੀਆਂ ਦੀ ਵੋਟ ਹੈਗੀ 900, 950 ਤੇ ਪ੍ਰਵਾਸੀਆਂ ਦੀ ਵੋਟ ਆ 6700। ਉਸੇ ਪਿੰਡ 'ਚ ਅੱਜ ਘਟਨਾ ਵਾਪਰੀ ਆ ਇਹ। ਜਗਤਪੁਰੇ ਦੇ ਪਿੰਡ ਦੇ ਵਿੱਚੋਂ ਉਹ ਮੁੰਡੇ ਜਿਹੜੇ ਪ੍ਰਵਾਸੀਆਂ ਦੇ ਉੱਠ ਕੇ ਗਏ ਆ, ਜਿਨ੍ਹਾਂ ਨੇ ਕਤਲ ਕੀਤਾ।